ਮੰਮੀ, ਮੈਂ ਕਿਹਾ ਪ੍ਰਿੰਸ ਨੂੰ ਕਹਿਣਾ ਸੀ ਕਿ ਦੀਦੀ ਨੂੰ ਲੋਹੜੀ ਦੇ ਆਉਣ, ਲੋਹੜੀ ਤੇ ਦੋ ਕੁ ਤੇ ਦਿਨ ਰਹਿ ਗਏ ਸਾਰੇ।
ਦਿੰਨੀ ਆਵਾਜ਼ ਮੈਂ ਪ੍ਰਿੰਸ।
ਹੂੰ।
ਹਾਂਜੀ ਅੰਮਾ।
ਜਾ ਤੂੰ ਇੰਝ ਕਰ, ਦੋ ਦਿਨ ਰਹਿ ਗਏ ਲੋਹੜੀ ਵਿੱਚ, ਤੇ ਜਾ ਪੁੱਤ ਭੈਣ ਨੂੰ ਲੋਹੜੀ ਦੇ ਆ, ਡੀਕਦੀ ਹੋਣੀ ਆ ਤੈਨੂੰ।
ਮੰਮੀ, ਹੁਣ ਤੇ ਜੇ ਦੀਵਾਲੀ ਲੰਘੀ ਆ, ਉਦੋਂ ਮੇਰਾ ਕਿੰਨਾ ਖਰਚਾ ਹੋ ਗਿਆ ਸੀ, ਤੇ ਹੁਣ ਤੁਸੀਂ ਕਹਿਣ ਦੇ ਹੋ ਕਿ ਮੈਂ ਜਾ ਕੇ ਉਹਨੂੰ ਸੰਧਾਰਾ ਦੇ ਆਵਾਂ ਲੋਹੜੀ ਤੇ। ਮੈਂ ਨਹੀਂ ਜਾਣਾ ਹੈਗਾ।
ਪੁੱਤ, ਇੰਝ ਨਹੀਂ ਬੋਲੀਦਾ, ਧੀਆਂ ਭੈਣਾਂ ਨੂੰ ਦਿੱਤਿਆਂ ਨਾ ਕੁਝ ਫਰਕ ਨਹੀਂ ਪੈਂਦਾ। ਉਹ ਆਪਣੇ ਕਰਮਾਂ ਦਾ ਜਿਹੜਾ ਲਿਖਿਆ ਉਹ ਲੈ ਕੇ ਜਾਂਦੀਆਂ ਵਾ।
ਇੱਥੇ ਤੁਸੀਂ ਗਲਤ ਹੋ, ਤੁਹਾਡੀ ਤੇ ਇੱਕ ਭੈਣ ਆ ਤੇ ਤੁਸੀਂ ਏਦਾਂ ਕਰਦੇ ਪਏ ਹੋ, ਤੇ ਅਸੀਂ ਚਾਰ ਭੈਣਾਂ ਵਾਂ ਤੇ ਮੇਰਾ ਭਰਾ ਚਵਾਂ ਨੂੰ ਸੰਧਾਰਾ ਦੇ ਕੇ ਜਾਂਦਾ ਆ। ਤੇ ਜਿਸ ਘਰ ਦੇ ਵਿੱਚ ਧੀਆਂ ਭੈਣਾਂ ਨਾਲ ਵਰਤਿਆ ਜਾਂਦਾ ਆ ਨਾ, ਰੱਬ ਉਸੇ ਘਰ 'ਚ ਬਰਕਤ ਪਾਉਂਦਾ ਆ।
ਪੁੱਤ, ਭੈਣਾਂ ਦੀ ਨਾ ਜੱਗ ਤੇ ਭਰਾਵਾਂ ਨਾਲ ਹੀ ਸਾਂਝ ਹੁੰਦੀ ਆ।
ਠੀਕ ਹੈ ਅੰਮਾ। ਨਵ, ਉੱਠ, ਤਿਆਰ ਹੋ ਫਟਾਫਟ, ਭੈਣ ਘਰ ਚੱਲੀ ਲੋਹੜੀ ਦੇਣ।